ਰਾਤ ਸਮੇਂ ਸੜਕਾਂ ਤੇ ਘੁੰਮ ਰਹੇ ਅਵਾਰਾ ਪਸ਼ੂਆਂ ਦੇ ਕਾਰਨ ਲਗਾਤਾਰ ਵਾਪਰ ਰਹੇ ਹਾਦਸੇ। ਸ਼ਹਿਰ ਵਾਸੀਆਂ ਨੇ ਪ੍ਰਸ਼ਾਸਨ ਤੋਂ ਅਵਾਰਾ ਪਸ਼ੂਆਂ ਨੂੰ ਗਊਸ਼ਾਲਾ ਦੇ ਵਿੱਚ ਲਿਜਾਣ ਦੀ ਕੀਤੀ ਮੰਗ। ਜਾਣਕਾਰੀ ਮੁਤਾਬਕ ਅੱਜ ਸ਼ੁੱਕਰਵਾਰ ਰਾਤ 9:30 ਵਜੇ ਦੇ ਕਰੀਬ ਜਲਾਲਾਬਾਦ ਦੇ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਸ਼ਹੀਦ ਊਧਮ ਸਿੰਘ ਚੌਂਕ ਵਿਖੇ ਅਵਾਰਾ ਪਸ਼ੂਆਂ ਦੇ ਇਕੱਠ ਦੇ ਕਾਰਨ ਸੜਕ ਤੋਂ ਲੋਕਾਂ ਨੂੰ ਆਵਾਜਾਈ ਦੇ ਵਿੱਚ ਵੀ ਦਿੱਕਤ ਪਰੇਸ਼ਾਨੀ ਪੇਸ਼ ਆਉਣ ਲੱਗੀ, ਤਾਂ ਇਸ ਮੌਕੇ ਜਲਾਲਾਬਾਦ ਤੋਂ ਕਿਸਾਨ ਯੂਨੀਅਨ ਦੇ ਆਗੂ ਗੁਰਵਿੰਦਰ ਸਿੰਘ ਮੰਨੇਵਾਲਾ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਅਵਾਰਾ ਪਸ਼ੂਆਂ ਦੇ ਕਾਰਨ ਆਏ ਦਿਨ ਹਾਦਸੇ ਵਾਪਰ ਰਹੇ ਨੇ ਅਤੇ ਲੋਕ ਆਪਣੀਆਂ ਕੀਮਤੀ ਜਾਨਾਂ ਗਵਾ ਰਹੇ ਨੇ। ਕਿਸਾਨ ਯੂਨੀਅਨ ਦੇ ਆਗੂ ਨੇ ਮੰਗ ਕੀਤੀ ਕਿ ਪ੍ਰਸ਼ਾਸਨ ਅਵਾਰਾ ਪਸ਼ੂਆਂ ਤੇ ਨੱਥ ਪਾਵੇ ਅਤੇ ਇਹਨਾਂ ਨੂੰ ਪ੍ਰਾਈਵੇਟ ਜਾਂ ਫਿਰ ਸਰਕਾਰੀ ਗਊਸ਼ਾਲਾ ਦੇ ਵਿੱਚ ਰੱਖਿਆ ਜਾਵੇ। ਦੱਸ ਦਈਏ ਕਿ ਬੀਤੇ ਦਿਨ ਜਲਾਲਾਬਾਦ ਦੇ ਵਿੱਚ ਇੱਕ ਟਰੱਕ ਅਵਾਰਾ ਪਸ਼ੂਆਂ ਨੂੰ ਬਚਾਉਂਦੇ ਹੋਏ ਪਲਟ ਗਿਆ ਸੀ ਅਤੇ ਇਸੇ ਤਰ੍ਹਾਂ ਹੀ ਇੱਕ ਮੋਟਰਸਾਈਕਲ ਸਵਾਰ ਦੀ ਵੀ ਪਸ਼ੂ ਦੇ ਨਾਲ ਟਕਰਾਉਣ ਤੋਂ ਬਾਅਦ ਪਿੰਡ ਬੱਗੇ ਕਾ ਮੋੜ ਵਿਖੇ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਲਗਾਤਾਰ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਦੇ ਅੱਗੇ ਅਵਾਰਾ ਪਸ਼ੂਆਂ ਤੇ ਠੱਲ੍ਹ ਪਾਉਣ ਦੀ ਮੰਗ ਕੀਤੀ ਜਾ ਰਹੀ ਹੈ।
ਆਹ ਪਸ਼ੂ ਫਿਰ ਰਹੇ ਨੇ ਸੜਕਾਂ ਤੇ, ਜਿਹੜੇ ਲੋਕਾਂ ਨਾਲ ਹਾਦਸੇ ਹੁੰਦੇ, ਤੁਹਾਡਾ ਇਹਨਾਂ ਬਾਰੇ ਕੀ ਕਹਿਣਾ ਜੀ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਡਾ ਧੰਨਵਾਦ ਕਰਦਾ। ਮੈਂ ਗੁਰਵਿੰਦਰ ਸਿੰਘ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਜ਼ਿਲ੍ਹਾ ਫਾਜ਼ਿਲਕਾ। ਇਹ ਦੇਖੋ ਜੀ, ਜਿਹੜੇ ਅਵਾਰਾ ਪਸ਼ੂ ਨੇ, ਸਰਕਾਰ ਬਹੁਤ ਵੱਡੇ ਵੱਡੇ ਦਾਅਵਾ ਕਰਦੀ ਹੈ, ਹਰ ਸ਼ਹਿਰ ਦੇ ਵਿੱਚ ਗਊਸ਼ਾਲਾ ਨੇ, ਸਰਕਾਰੀ ਗਊਸ਼ਾਲਾ ਨੇ, ਪ੍ਰਾਈਵੇਟ ਗਊਸ਼ਾਲਾ ਨੇ। ਜਿਹੜੇ ਗਊਸ਼ਾਲਾ ਚਲਾਉਂਦੇ ਨੇ, ਉਹ ਵੀ ਬੜੇ ਦਾਅਵੇ ਕਰਦੇ ਨੇ ਕਿ ਅਸੀਂ ਪਸ਼ੂਆਂ ਨੂੰ ਸੰਭਾਲਦੇ ਹਾਂ, ਗਾਵਾਂ ਨੂੰ ਸੰਭਾਲਦੇ ਹਾਂ। ਪਰ ਗਊਸ਼ਾਲਾ ਦੇ ਵਿੱਚ ਵੀ ਉਹੀ ਜਾਨਵਰ ਸਾਂਭੇ ਜਾਂਦੇ ਆ, ਉਹੀ ਪਸ਼ੂ ਸਾਂਭੇ ਜਾਂਦੇ ਆ ਕਿ ਜਿਹੜੇ ਦੁੱਧ ਦਿੰਦੇ ਨੇ, ਜਿਹੜੇ ਇਨਕਮ ਦਿੰਦੇ ਨੇ। ਪਰ ਜਿਹੜੀਆਂ ਗਾਵਾਂ ਦੁੱਧ ਨਹੀਂ ਦਿੰਦੀਆਂ, ਜਿਹੜੇ ਪਸ਼ੂ ਇਨਕਮ ਨਹੀਂ ਦਿੰਦੇ, ਉਹਨਾਂ ਨੂੰ ਸਾਡੀਆਂ ਗਊਸ਼ਾਲਾ ਵੀ ਨਹੀਂ ਸਾਂਭਦੀਆਂ। ਤੁਸੀਂ ਦੇਖਦੇ ਹੋ ਕਿ ਜਿਹੜੇ ਗਊ ਨੇ ਜਾਂ ਜਿਹੜੇ ਸਾਹਣ ਨੇ, ਆ ਸੜਕਾਂ ਦੇ ਉੱਤੇ ਫਿਰਦੇ ਨੇ, ਇਹ ਨਿਰੀ ਮੌਤ ਹੈ, ਮੌਤ। ਤੁਸੀਂ ਨਿੱਤ ਦੇਖਦੇ ਹੋ ਹਾਦਸੇ ਹੁੰਦੇ ਆ, ਕਿਤੇ ਕੋਈ ਮੋਟਰਸਾਈਕਲ ਵਾਲਾ ਗਾਂ 'ਚ ਵੱਜ ਜਾਂਦਾ, ਕਿਤੇ ਕੋਈ ਕਾਰ ਵਾਲਾ ਵੱਜਦਾ, ਕਿਤੇ ਕੋਈ ਬੱਸ ਵੱਜਦਾ, ਜਿਸ ਦੇ ਨਾਲ ਪ੍ਰਤੀ ਦਿਨ ਰੋਜ਼ ਹੀ ਹਾਦਸੇ ਹੁੰਦੇ ਨੇ ਤੇ ਰੋਜ਼ ਹੀ ਮੌਤਾਂ ਹੁੰਦੀਆਂ ਨੇ। ਸਾਡੀ ਸਰਕਾਰ ਤੋਂ, ਪ੍ਰਸ਼ਾਸਨ ਤੋਂ ਪੁਰਜ਼ੋਰ ਮੰਗ ਹੈ ਕਿ ਇਹ ਜਿਹੜੇ ਅਵਾਰਾ ਪਸ਼ੂ ਨੇ, ਇਹਨਾਂ ਨੂੰ ਚਾਹੇ ਤੇ ਕੋਈ ਪ੍ਰਾਈਵੇਟ ਗਊਸ਼ਾਲਾ ਨੇ, ਉਹ ਵੀ ਲੋਕਾਂ ਦੇ ਸਹਿਯੋਗ ਨਾਲ ਚੱਲਦੀਆਂ ਨੇ, ਭਾਵੇਂ ਸਰਕਾਰੀ ਗਊਸ਼ਾਲਾ ਨੇ, ਉਹ ਵੀ ਸਰਕਾਰ ਦੇ ਤੇ ਲੋਕਾਂ ਦੇ ਸਹਿਯੋਗ ਨਾਲ ਚੱਲਦੀਆਂ ਨੇ। ਇਸ ਕਰਕੇ ਜਿਹੜੀਆਂ ਇਹ ਗਾਵਾਂ ਨੇ, ਅਵਾਰਾ ਪਸ਼ੂ ਨੇ, ਇਹਨਾਂ ਨੂੰ ਉਹਨਾਂ ਗਊਸ਼ਾਲਾ ਦੇ ਵਿੱਚ ਭੇਜਿਆ ਜਾਵੇ, ਇਹਨਾਂ ਦਾ ਉੱਥੇ ਪ੍ਰਬੰਧ ਕੀਤਾ ਜਾਵੇ, ਜਿਸ ਨਾਲ ਇਹ ਹਾਦਸੇ ਹੋਣੋਂ ਟਲ ਸਕਣ ਤੇ ਜਿਸ ਨਾਲ ਲੋਕਾਂ ਦੀਆਂ ਜਿਹੜੀਆਂ ਕੀਮਤੀ ਜਾਨਾਂ ਨੇ, ਉਹ ਬਚ ਸਕਣ।
ਪ੍ਰਧਾਨ ਜੀ, ਹੁਣ ਜਿਵੇਂ ਅਜੇ ਟਾਈਮ 9, 9:30 ਕੁ ਦਾ ਟਾਈਮ ਹੈ, ਦੇਖੋ ਆ ਰੋਡ ਦੇ ਉੱਤੇ ਪੂਰਾ ਆ ਗਊਆਂ ਫਿਰ ਰਹੀਆਂ ਨੇ, ਤੁਹਾਨੂੰ ਮੈਂ ਦਿਖਾ ਰਿਹਾ, ਇਹ ਹਾਈਵੇ ਰੋਡ ਹੈ।
ਪ੍ਰਧਾਨ ਜੀ, ਇਹ ਤਾਂ ਕੁਝ ਵੀ ਨਹੀਂ। ਤੁਸੀਂ ਉਧਰ ਹੋਰ ਅੱਗੇ ਜਾਓਗੇ ਮਿਲਣਗੇ। ਜਦੋਂ ਸ਼ਹੀਦ ਊਧਮ ਸਿੰਘ ਚੌਂਕ ਵੱਲ ਜਾਓਗੇ, ਉੱਥੇ ਤਾਂ 50 50, 100 100 ਦੇ ਝੁੰਡ ਫਿਰਦੇ ਆ। ਦਾਣਾ ਮੰਡੀ ਦੇ ਉਰਲੇ ਗੇਟ ਤੇ ਵੇਖ ਲਓ, ਪਰਲੇ ਗੇਟ ਤੇ ਵੇਖ ਲਓ, ਉੱਥੇ ਲੋਕਾਂ ਨੂੰ ਲੰਘਣਾ ਬਹੁਤ ਮੁਸ਼ਕਲ ਹੈ। ਨਿੱਤ ਦਿਨ ਹਾਦਸੇ ਹੁੰਦੇ ਆ। ਤੁਸੀਂ ਜਦੋਂ ਵੀ ਕਦੇ ਸੁਣਦੇ ਹੋ ਫਲਾਨਾ ਮੋਟਰਸਾਈਕਲ ਗਾਂ ਨਾਲ ਟਕਰਾਇਆ, ਇੱਕ ਵਿਅਕਤੀ ਦੀ ਮੌਤ, ਅੱਜ ਕਾਰ ਗਾਂ ਦੇ ਵਿੱਚ ਵੱਜੀ, ਉਹਦੀ ਮੌਤ। ਇਸ ਕਰਕੇ ਲੋਕ ਇਹਨੂੰ ਗਊ ਮਾਤਾ ਦਾ ਦਰਜਾ ਦਿੰਦੇ ਆ। ਐਸੇ ਕਰਕੇ ਅਸੀਂ ਇਹਨਾਂ ਗਊਸ਼ਾਲਾ ਵਾਲਿਆਂ ਨੂੰ ਕਹਿੰਦੇ ਆ ਕਿ ਇਹਨੂੰ ਗਊ ਮਾਤਾ ਨੂੰ ਗਊ ਮਾਤਾ ਬਣਾ ਕੇ ਗਊਸ਼ਾਲਾ ਦੇ ਵਿੱਚ ਸਾਂਭਿਆ ਜਾਵੇ, ਨਾ ਕਿ ਇਹਨਾਂ ਨੂੰ ਸੜਕਾਂ ਤੇ ਛੱਡ ਕੇ, ਖੁੱਲ੍ਹੇਆਮ ਛੱਡ ਕੇ ਲੋਕਾਂ ਦੀ ਮੌਤ ਦਾ ਕਾਰਨ ਬਣਾਇਆ ਜਾਵੇ।